ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਔਰ ਜੋ ਸਾਡੀਆਂ ਘੱਟ ਗਿਣਤੀ ਦੀਆਂ ਸਮੱਸਿਆਵਾਂ, ਭਾਵੇਂ ਉਹ ਮਸੀਹ ਭਾਈਚਾਰਾ, ਭਾਵੇਂ ਮੁਸਲਿਮ ਭਾਈਚਾਰਾ, ਜੈਨ ਭਾਈਚਾਰਾ, ਹੋਰ 24 ਘੰਟੇ ਸਾਨੂੰ ਯਾਦ ਕਰ ਸਕਦੇ ਹੋ ਔਰ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਕਰਨ ਦਾ ਅਸੀਂ ਭਰੋਸਾ ਦਿੰਦੇ ਹਾਂ। ਮੁਲਤਾਨੀ ਸਾਹਿਬ ਨਾਲ ਵੀ ਗੱਲ ਹੋਈ ਆ ਔਰ ਪਾਰਟੀ ਵੱਲੋਂ ਵੈਸੇ ਹੀ ਸਾਨੂੰ ਹਦਾਇਤਾਂ ਦਾ ਔਰ ਉਹਦੀ ਗਿਣਤੀ ਸਰਕਾਰੀ ਅੰਕੜੇ ਭਾਵੇਂ ਨਹੀਂ ਆ, ਲੇਕਿਨ ਉਹਨਾਂ ਦੇ ਪ੍ਰੂਫ ਮੈਂ ਪਾਸਟਰ ਐਸੋਸੀਏਸ਼ਨ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲਿਸਟ ਬਣਾਓ, ਸਾਡੇ ਕਿੰਨੇ ਚਰਚਸ ਆ, ਉਹਨਾਂ ਦੇ ਕੋਲ ਕਿੰਨੀ ਕਿੰਨੀ ਉਹ ਸਾਡੀ ਪੰਚਾਇਤੀ ਜ਼ਮੀਨ ਆ, ਉਹ ਵੀ ਤੁਸੀਂ ਸਾਨੂੰ ਉਹਦੇ, ਮੈਂ ਜੌਨਸਨ ਦੀ ਜ਼ਿੰਮੇਵਾਰੀ ਲਾਊਂਗਾ ਕਿ ਉਹਦੇ ਪੇਪਰ ਕਢਾ ਕੇ ਤੁਸੀਂ ਨਾਲ ਲਾ ਕੇ ਲੈਟਰ ਦਾਂਗਾ ਸਾਡੇ ਮਿਨੋਰਟੀ ਕਮਿਸ਼ਨ ਵਿੰਗ ਵੱਲੋਂ ਔਰ ਇਹ ਤੁਹਾਨੂੰ ਤੁਹਾਡੀ ਇਹ ਸਮੱਸਿਆ ਜਲਦੀ ਦੂਰ ਕਰਨ ਦਾ ਭਰੋਸਾ ਦਵਾਉਂਦੇ ਹਾਂ। ਬਹੁਤ ਬਹੁਤ ਵਧਾਈਆਂ ਤੇ ਸ਼ੁਭਕਾਮਨਾਵਾਂ ਦਿੰਦਾ ਸਾਰਿਆਂ ਨੂੰ। ਜੈ ਮਸੀਹ।
ਨਹੀਂ, ਹੈਲੋ, ਹੈਲੋ।
ਚੰਗਾ ਨਮੂਨਾ ਦਈਏ ਪ੍ਰਭੂ ਯੀਸ਼ੂ ਮਸੀਹ ਦੇ ਘਰ ਦੇ ਵਿੱਚ। ਤਾਂ ਮੈਂ ਬੇਨਤੀ ਕਰਦਾ ਜਿੰਨੇ ਵੀ ਸਾਡੇ
ਹਾਲੇਲੂਇਆ, ਹਾਲੇਲੂਇਆ। ਸਾਰੇ ਹੀ ਤਿੰਨ ਲਾਈਨਾਂ ਦੇ ਵਿੱਚ ਹੋ ਜਾਈਏ ਪਲੀਜ਼। ਤਿੰਨ ਲਾਈਨਾਂ ਦੇ ਵਿੱਚ ਸਾਰੇ ਨੇ ਚੱਲਣੇ ਬੜੇ ਡਿਸਪਲਿਨ ਦੇ ਨਾਲ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਵਿੱਚ ਅੱਜ ਵੀ, ਇਸ ਵਾਰੀ ਵੀ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਕ੍ਰਿਸਮਸ ਦੇ ਤੌਰ ਤੇ ਮਨਾਇਆ ਜਾਏਗਾ। MUKERIAN ਵਿੱਚ ਵੀ ਇਹ ਦਿਹਾੜਾ ਬੜੇ ਚਾਵਾਂ ਨਾਲ, ਸ਼ਰਧਾ ਨਾਲ ਮਨਾਇਆ ਜਾਵੇਗਾ। ਉਸੇ ਹੀ ਲੜੀ ਤਹਿਤ ਅੱਜ MUKERIAN ਵਿਖੇ ਪ੍ਰਭੂ ਯਿਸੂ ਮਸੀਹ ਦੀ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਹਦੇ ਵਿੱਚ ਅਸੀਂ ਆਪਣੇ ਆਪ ਨੂੰ ਸ਼ਾਮਲ ਕਰਕੇ ਆਪਣੇ ਆਪ ਨੂੰ ਵਡਭਾਗੀ ਸਮਝ ਰਹੇ ਹਾਂ। ਸੋ ਪ੍ਰਭੂ ਯਿਸੂ ਮਸੀਹ ਦੇ ਨਕਸ਼ੇ ਕਦਮ ਤੇ ਚੱਲਣਾ, ਉਹਨਾਂ ਸਿੱਖਿਆਵਾਂ ਨੂੰ ਜ਼ਿੰਦਗੀ 'ਚ ਧਾਰਨ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਸਾਰੇ ਪ੍ਰਭੂ ਯਿਸੂ ਮਸੀਹ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਮੁਬਾਰਕ ਦਿੰਦਾ ਉਹਨਾਂ ਜਨਮ ਦਿਹਾੜੇ ਤੇ, ਔਰ ਪ੍ਰਭੂ ਯਿਸੂ ਮਸੀਹ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਕਿ ਸਾਨੂੰ ਸਾਰਿਆਂ ਨੂੰ ਉਹ ਬੁੱਧੀ ਬਖਸ਼ੇ ਔਰ ਚੰਗੇ ਨਾਗਰਿਕ ਬਣਨ ਵਿੱਚ ਉਹ ਸਾਡਾ ਮਦਦ ਕਰਨ।
Mukerian ਦੇ ਵਿੱਚ ਆਏ ਆ।
ਮੈਂ ਜਾਰਜ ਸੋਨੀ, ਮਿਨੋਰਟੀ ਵਿੰਗ ਦਾ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਰਿਆਂ ਨੂੰ, ਜਿੰਨੇ ਸਾਡੇ ਘੱਟ ਗਿਣਤੀ ਭਾਈਚਾਰਾ, ਉਹਨਾਂ ਨੂੰ, ਈਸਾਈ ਭਾਈਚਾਰਾ ਤੇ ਬਾਕੀ ਹੋਰ ਵੀ ਸਮਾਜ ਆ, ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਹਦੇ ਲਈ ਵੀ ਮੈਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਵਧਾਈ ਵੀ ਦਿੰਦਾ। ਔਰ ਇਸੇ ਤਰ੍ਹਾਂ ਸਾਡਾ ਆਪਸੀ ਭਾਈਚਾਰਾ ਤੇ ਪਿਆਰ ਬਣਿਆ ਰਵੇ ਤੇ ਪ੍ਰਭੂ ਯਿਸੂ ਮਸੀਹ ਦੀ ਜਿਹੜੇ ਸੰਦੇਸ਼ ਆ ਕਿ ਪਿਆਰ ਜਿਹੜਾ ਸਾਰਿਆਂ ਨਾਲ ਕਰੋ, ਆਪਣੇ ਗੁਆਂਢੀ ਨਾਲ ਵੀ ਪਿਆਰ ਕਰੋ, ਇਹ ਸੰਦੇਸ਼ ਅਸੀਂ ਸਾਰੀ ਦੁਨੀਆ 'ਚ ਫੈਲਾਉਣਾ ਚਾਹੁੰਦੇ ਹਾਂ ਇਸੇ ਸ਼ੋਭਾ ਯਾਤਰਾ ਰਾਹੀਂ ਔਰ ਕ੍ਰਿਸਮਸ ਦੇ ਰਾਹੀਂ। ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਫਿਰ ਤੋਂ ਬਹੁਤ ਬਹੁਤ ਵਧਾਈ।
ਸਾਰੇ ਹੀ ਜਿੰਨੇ ਵੀ ਬਲਾਕ ਮੁਕੇਰੀਆਂ, ਜਿੰਨੇ ਵੀ ਨਗਰ ਨਿਵਾਸੀ ਆ, ਮੈਂ ਹੋਲੀ ਨੇਸ਼ਨ ਪਾਸਟਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬਲਵਿੰਦਰ ਕੁਮਾਰ ਸਭਨਾਂ ਦਾ ਜੈ ਮਸੀਹ ਆਖਦਾ ਹਾਂ ਔਰ ਨਵੇਂ ਸਾਲ ਔਰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਆਖਦਾ ਹਾਂ। ਔਰ ਸਾਰੇ ਹੀ ਨਗਰ ਦੇ ਅੱਗੇ ਬੇਨਤੀ ਆ ਕਿ ਜੋ ਇਹ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਅਸੀਂ ਸਾਰੇ ਹੋਲੀ ਨੇਸ਼ਨ ਪਾਸਟਰ ਐਸੋਸੀਏਸ਼ਨ ਔਰ ਜਿੰਨੇ ਵੀ ਇਸ ਬਲਾਕ ਦੇ ਕ੍ਰਿਸਚੀਅਨ ਫਰੰਟ ਦੇ ਜਿੰਨੇ ਵੀ ਅਗੁਵੇ ਔਰ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਲਿਆ ਕੇ ਇਸ ਸ਼ੋਭਾ ਯਾਤਰਾ ਨੂੰ ਜੋ ਉਸ ਮੁਕਾਮ ਤੇ ਲੈ ਕੇ ਜਾਣਾ ਚਾਹੁੰਦੇ ਆ ਕਿ ਜੋ ਪ੍ਰਭੂ ਯੀਸ਼ੂ ਮਸੀਹ ਇੱਕ ਮੇਲ ਮਿਲਾਪ ਨੂੰ ਦਰਸਾਉਂਦਾ ਹੈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਵੀ ਇਸ ਧਰਤੀ ਤੇ ਮੇਲ ਮਿਲਾਪ ਦੇ ਲਈ ਆਏ ਆ। ਔਰ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਇੱਕ ਅੱਛਾ ਮੈਸੇਜ ਦਿੱਤਾ, ਇੱਕ ਅੱਛਾ ਸੰਦੇਸ਼ ਦਿੱਤਾ ਹੈ, ਜੋ ਕਿ ਸਾਰੇ ਸੰਸਾਰ ਵਾਸਤੇ, ਕਿਉਂਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਸਾਰੇ ਸੰਸਾਰ ਨੂੰ ਬਚਾਉਣ ਦੇ ਲਈ ਆਏ ਆ ਔਰ ਸਾਰਿਆਂ ਨੂੰ ਮੇਲ ਮਿਲਾਪ ਕਰਾਉਣ ਦੇ ਲਈ ਆਏ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਸਾਰੇ ਹੀ ਬਲਾਕ ਦੇ ਜਿੰਨੇ ਵੀ ਅਗੁਵੇ, ਆਪਾਂ ਸਾਰੇ ਦੇ ਅੱਗੇ ਅਸੀਂ ਇਹੀ ਬੇਨਤੀ ਕਰਦੇ ਕਿ ਸਾਰੇ ਮਿਲ ਕੇ ਇਸੇ ਤਰ੍ਹਾਂ ਇਸ ਸ਼ੁਭ ਯਾਤਰਾ ਨੂੰ ਔਰ ਸਫਲ ਕਰਨ, ਤਾਂ ਕਿ ਅਸੀਂ ਪਰਮੇਸ਼ਰ ਦੇ ਉਸ ਜੋ ਸੰਦੇਸ਼ ਨੂੰ ਉਹਨੂੰ ਪੂਰਾ ਕਰ ਸਕੀਏ ਔਰ ਸਾਰੇ ਅੱਗੇ ਕੰਮਾਂ ਨੂੰ, ਤਾਂ ਕਿ ਅਸੀਂ ਆਉਣ ਵਾਲਾ ਸਾਲ ਔਰ ਆਉਣ ਵਾਲਾ ਵੱਡਾ ਦਿਨ ਅਸੀਂ ਮਿਲ ਕੇ ਸਭ ਨੂੰ ਵਧਾਈ ਦਿੰਦੇ ਆ ਔਰ ਮਿਲ ਕੇ ਇਹਨੂੰ ਮਨਾ ਕੇ ਅਸੀਂ ਇੱਕ ਵਧੀਆ ਨਮੂਨਾ ਦੇਣਾ ਚਾਹੁੰਦੇ ਹਾਂ ਕਿ ਜੋ ਯੀਸ਼ੂ ਮਸੀਹ ਨੇ ਸਾਨੂੰ ਸੰਦੇਸ਼ ਦਿੱਤਾ, ਉਹਦੇ ਵਿੱਚ ਅਸੀਂ ਰਹਿ ਕੇ ਅਸੀਂ ਸਾਰੇ ਮੇਲ ਮਿਲਾਪ ਨੂੰ ਅਸੀਂ ਬਰਕਰਾਰ ਰੱਖ ਸਕੀਏ। ਸਭ ਨੂੰ ਜੈ ਮਸੀਹ ਦੀ।
ਅੱਜ ਮੈਂ ਡਾਕਟਰ ਸੁਰਿੰਦਰ ਬਰਿਆਣਾ, ਜਨਰਲ ਸਕੱਤਰ, ਆਲ ਇੰਡੀਆ ਕ੍ਰਿਸਚੀਅਨ ਦਲਿਤ ਫਰੰਟ, ਔਰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਪਾਸਟਰ ਐਸੋਸੀਏਸ਼ਨ ਵੱਲੋਂ ਤੇ ਸਮੂਹ ਲੀਡਰਸ਼ਿਪ ਵੱਲੋਂ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸਾਰੀਆਂ ਹੀ ਡਿਨੋਮੀਨੇਸ਼ਨਾਂ ਦੇ ਪਾਸਟਰ ਸਾਹਿਬਾਨ, ਪਾਦਰੀ ਸਾਹਿਬਾਨ ਔਰ ਸਾਡੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਲੀਡਰ ਸਾਹਿਬਾਨ ਮਸੀਹ ਭਾਈਚਾਰੇ ਦੇ, ਉਹਨਾਂ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ। ਔਰ ਅਸੀਂ ਸਾਰਿਆਂ ਵੱਲੋਂ ਮੈਂ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਵਿਸ਼ਵ ਭਰ ਦੇ ਭਾਈਚਾਰੇ ਨੂੰ ਅੱਜ ਕ੍ਰਿਸਮਸ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਖਾਸ ਕਰਕੇ MUKERIAN ਹਲਕੇ ਨੂੰ ਵਧਾਈ ਦਿੰਦਾ ਕਿ ਇਹ ਜਿਹੜੀ ਸ਼ੋਭਾ ਯਾਤਰਾ ਅੱਜ ਸਾਡੇ ਕੱਢੀ ਜਾ ਰਹੀ ਹੈ, ਇਹ ਸ਼ੋਭਾ ਯਾਤਰਾ ਇੱਕ ਯਿਸੂ ਮਸੀਹ ਵੱਲੋਂ ਦਿੱਤੇ ਹੋਏ ਸੰਦੇਸ਼ ਦੇ ਮੁਤਾਬਕ ਆਪਸੀ ਭਾਈਚਾਰੇ ਦੀ ਸਾਂਝ ਔਰ ਸ਼ਾਂਤੀ ਦਾ ਪੈਗਾਮ ਲੈ ਕੇ ਸ਼ਹਿਰ ਦੇ ਵੱਖ-ਵੱਖ ਜਗ੍ਹਾ ਤੋਂ ਹੁੰਦੀ ਹੋਈ ਜਿਹੜੀ ਆ ਉਹ ਇਸੇ ਜਗ੍ਹਾ ਤੇ ਆ ਕੇ ਸਮਾਪਤ ਹੋਏਗੀ। ਮੈਂ ਸਾਰਿਆਂ ਨੂੰ ਫਿਰ ਪ੍ਰਭੂ ਯਿਸੂ ਮਸੀਹ ਜੈ ਮਸੀਹ ਦੀ ਕਹਿੰਦਾ ਔਰ ਵਿਸ਼ਵ ਭਰ ਨੂੰ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਨੂੰ, ਜੈ ਮਸੀਹ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਜੌਨਸਨ ਮਸੀਹ, ਜ਼ਿਲ੍ਹਾ ਪ੍ਰਧਾਨ, ਆਮ ਆਦਮੀ ਪਾਰਟੀ ਘੱਟ ਗਿਣਤੀ ਕਮਿਸ਼ਨ ਤੋਂ, ਔਰ ਅਸੀਂ ਅੱਜ ਇਸ ਜਗ੍ਹਾ ਤੇ MUKERIAN ਦੇ ਵਿੱਚ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਉੱਤੇ ਇਸ ਜਗ੍ਹਾ ਤੇ ਇਕੱਠੇ ਹੋਏ ਔਰ ਅੱਜ ਦੇ ਮੌਕੇ ਤੇ ਇਸ ਜਗ੍ਹਾ ਤੇ ਪਹੁੰਚਣ ਵਾਲੀਆਂ ਹੋਰ ਆਮ ਆਦਮੀ ਪਾਰਟੀ ਦੀਆਂ ਹਸਤੀਆਂ, ਜਿਨ੍ਹਾਂ ਦੇ ਵਿੱਚ ਮੁਲਤਾਨੀ ਸਾਹਿਬ, ਜੋ ਕਿ MUKERIAN ਦੇ ਹਲਕਾ ਇੰਚਾਰਜ ਨੇ, ਔਰ ਉਹਨਾਂ ਦੇ ਨਾਲ ਸਟੇਟ ਪ੍ਰੈਜ਼ੀਡੈਂਟ ਜਾਰਜ ਸੋਨੀ, ਜੋ ਆਮ ਆਦਮੀ ਪਾਰਟੀ ਘੱਟ ਗਿਣਤੀ ਕਮਿਸ਼ਨ ਤੋਂ, ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ। ਔਰ ਅੱਜ ਅਸੀਂ ਇਸ ਸਮਾਗਮ ਦੇ ਅੰਦਰ ਸ਼ੋਭਾ ਯਾਤਰਾ ਕੱਢਣ ਦੇ ਲਈ ਜਾ ਰਹੇ ਹਾਂ ਔਰ ਸ਼ੋਭ ਯਾਤਰਾ ਦੇ ਦੁਆਰਾ ਪ੍ਰਭੂ ਯੀਸ਼ੂ ਮਸੀਹ ਦੀਆਂ ਸਿਖਾਈਆਂ ਹੋਈਆਂ ਸਿੱਖਿਆ ਔਰ ਪ੍ਰਭੂ ਯੀਸ਼ੂ ਮਸੀਹ ਦਾ ਉਹ ਪਿਆਰ ਜੋ ਉਹਨਾਂ ਨੇ ਸਾਨੂੰ ਵਿਖਾਇਆ, ਔਰ ਉਸ ਪਿਆਰ ਦੇ ਦੁਆਰਾ ਔਰ ਉਸ ਸਿੱਖਿਆ ਦੇ ਦੁਆਰਾ ਅੱਜ ਅਸੀਂ ਸ਼ੋਭ ਯਾਤਰਾ ਦੇ ਅੰਦਰ ਉਸ ਪਿਆਰ ਨੂੰ ਸਾਰੀ ਦੁਨੀਆ ਤੱਕ ਪ੍ਰਗਟ ਕਰਨਾ ਚਾਹੁੰਦੇ ਹਾਂ ਔਰ ਉਹ ਪਿਆਰ ਦੁਨੀਆ ਨੂੰ ਵਿਖਾਉਣਾ ਚਾਹੁੰਦੇ ਹਾਂ ਜੋ ਪ੍ਰਭੂ ਯੀਸ਼ੂ ਮਸੀਹ ਨੇ ਇਸ ਸਾਰੇ ਸੰਸਾਰ ਨਾਲ ਕੀਤਾ। ਔਰ ਇੱਕ ਵਾਰ ਫਿਰ ਮੈਂ ਸਾਰੀ ਕਲੀਸਿਆਵਾਂ ਨੂੰ, ਸਾਰੇ ਪਾਸਟਰਾਂ ਨੂੰ, ਸਾਰੇ ਲੋਕਾਂ ਨੂੰ।